ਗੱਲ ਮੈਂ Payment ਦੀ ਨਹੀਂ ਕੀਤੀ, ਗੱਲ ਮੈਂ ਬੰਦੇ ਦੇ ਕਿਰਦਾਰ ਦੀ ਕੀਤੀ ਹੈ, ਕਰੈਕਟਰ ਦੀ ਕੀਤੀ। ਨਾ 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 ਨਾ, ਸਵਾਲ ਗਲਤ ਹੈ ਤੇਰੇ, ਭੁੱਲ ਗਏ ਹੁਣ ਤੇ ਇਹ ਮੈਂ ਇਹ ਕਹਿ ਰਿਹਾ ਹਾਂ।
ਨਹੀਂ ਨਹੀਂ, ਉਹ ਕਹਿੰਦੇ ਵੀ ਉਹ ਕਹਿੰਦੇ ਭਕਾਈ ਬਹੁਤੀ ਕੀਤੀ ਆ। ਮੇਰੇ ਮੈਂ ਹਰੇਕ ਚੀਜ਼ ਲੱਭਦਾ ਨਹੀਂ। ਮੇਰਾ ਵੀਰੇ ਆਲਮੋਸਟ ਆਲਮੋਸਟ ਕੈਰੈਕਟਰ ਵਾਈਜ਼ ਨਾ, ਜਿਵੇਂ ਮੈਂ ਟਰਾਈ ਕਰਦਾ, ਜਿਵੇਂ ਮੈਨੂੰ ਪਿਆਰ ਵੀ ਦਿੱਤਾ ਜਾਂਦਾ ਹੈ ਇਸੇ ਚੀਜ਼ ਕਰਕੇ ਕਿ ਮੈਨੂੰ ਮਤਲਬ ਐ ਲੱਗਦਾ ਵੀ ਮੈਂ ਐਕਟਿੰਗ ਨਹੀਂ ਕਰਦਾ ਕਾਈਂਡ ਆਫ। ਤੇ ਉਹੀ ਨਿੱਕਾ ਜੈਲਦਾਰ, ਸ਼ਿਵਾ ਜਾਂ ਸ਼ਿਵਜੋਤ ਲਾ ਲਓ, ਸਾਰੀਆਂ ਫਿਲਮਾਂ ਦੇ ਕਰੈਕਟਰਸ ਆਲਮੋਸਟ ਆਲਮੋਸਟ ਮੈਨੂੰ ਮੈਨੂੰ ਆਪਣੇ ਵਰਗੇ ਲੱਗਦੇ ਨੇ, ਕਿਉਂਕਿ ਜਿਹੋ ਜਿਹਾ ਮੈਂ ਨੇਚਰ ਦੇ ਵਿੱਚ ਹੈਗਾ, ਮੈਨੂੰ ਉਹ ਕੋਈ ਨਾ ਕੋਈ ਤਾਂ ਚੀਜ਼ ਬਾਹਰ ਆ ਹੀ ਜਾਂਦੀ ਹੈ। ਹੁਣ ਇਹ ਨਾ ਕਿ ਮੈਂ ਆਪਦੀ ਰੀਅਲ ਲਾਈਫ 'ਚ ਵੀ ਕੁੜੀਆਂ ਲੱਭਦਾ ਫਿਰਦਾ, ਇਹੋ ਜਿਹਾ ਕੋਈ ਨਹੀਂ। ਮੈਂ ਵਿਆਹਿਆ ਵਰਿਆ ਹੁਣ, ਕੋਈ ਮਸਲਾ ਨਹੀਂ ਐਡਾ। ਸੋ
ਯਾਰ ਐਮੀ ਐਮੀ ਵੀਰੇ,
ਨਹੀਂ, ਬਹੁਤ ਕਿਰਪਾ ਅਕਾਲ ਪੁਰਖ ਦੀ, ਬਹੁਤ ਅਕਾਲ।
ਤੁਸੀਂ ਹਮੇਸ਼ਾ ਕਹਿੰਦੇ ਹੋ ਚੱਕਰੇ ਕੋਈ ਨਹੀਂ, ਪਰ ਇਹ ਛੱਡਣਾ ਚਾਹੁੰਦਾ। ਅਸੀਂ ਕਹਿੰਦੇ ਚੀਜ਼ ਨਾ ਛੱਡੋ, ਚੱਕਰੇ ਕੋਈ ਨਹੀਂ ਕਰਕੇ ਤੁਸੀਂ।
ਨਹੀਂ ਨਹੀਂ, ਉਹ ਕਈ ਵਾਰੀ ਮਤਲਬ ਇਹ ਮੈਂ ਮੈਂ ਆਪਦੇ ਲਈ ਤਾਂ ਛੱਡੂੰਗਾ, ਆਪਦੇ ਲਈ ਤਾਂ ਦੱਬੀ ਜਾਊਂਗਾ ਮੈਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਮੈਨੂੰ ਇਹ ਹੁੰਦਾ ਵੀ ਮੇਰੇ ਕੋਈ ਚੱਕਰ ਨਹੀਂ ਕਹਿਣ ਨਾਲ ਕਦੇ ਕਿਸੇ ਦਾ ਫਾਈਨੈਂਸ਼ੀਅਲੀ ਲਾਸ ਨਾ ਹੋਵੇ, ਕਦੇ ਕਿਸੇ ਦਾ ਨੁਕਸਾਨ ਨਾ ਹੋਵੇ। ਉੱਥੇ ਆਪਾਂ ਨੂੰ ਐ ਵੀ ਜਿਹੜੀ ਚੀਜ਼ ਐਂ ਕਹਿ ਕੇ ਵੀ ਕੋਈ ਚੱਕਰ ਨਹੀਂ ਸਾਂਭ ਲਾਂਗੇ, ਜੇ ਉਹਦੇ ਤੇ ਥੋੜਾ ਜਿਹਾ ਬੈਟਰ ਵਰਕ ਹੋ ਜੇ, ਕੰਮ ਹੋ ਜੇ, ਮੈਨੂੰ ਲੱਗਦਾ ਉਹ ਬੈਟਰ ਹੋ ਸਕਦੀ ਹੈ ਚੀਜ਼। ਮੈਨੂੰ ਇਹ ਲੱਗਦਾ ਵੀ ਕਿਸੇ ਦਾ ਨੁਕਸਾਨ ਨਾ ਹੋਵੇ। ਜੀ ਸਰ।
ਐਮੀ ਵੀਰੇ, ਮੈਨੂੰ ਇਹ ਲੱਗ ਰਿਹਾ ਵੀ ਜਿਵੇਂ ਯੋਗਰਾਜ ਜੀ ਨੇ ਕਿਹਾ ਵੀ ਪੇਮੈਂਟ ਮੇਰੀ ਆ ਗਈ, ਜਿੰਨੀ ਭਕਾਈ ਇਹ ਫਿਲਮ 'ਚ ਕਰਾਈ ਹੈ, ਇਹਨਾਂ ਦੀ ਕਿਸੇ ਹੋਰ ਨੇ ਭਕਾਈ ਕਰਾਈ ਨਹੀਂ।
ਮੈਂ ਕਹਿੰਦਾ
ਗੱਲ ਮੈਂ Payment ਦੀ ਨਹੀਂ ਕੀਤੀ, ਗੱਲ ਮੈਂ ਬੰਦੇ ਦੇ ਕਿਰਦਾਰ ਦੀ ਕੀਤੀ ਹੈ, ਕਰੈਕਟਰ ਦੀ ਕੀਤੀ। ਨਾ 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 ਨਾ, ਸਵਾਲ ਗਲਤ ਹੈ। Payment ਤੇਰੇ ਪੈਸੇ ਕਿਸੇ ਨੇ ਮਾਰੇ ਦਿੱਤੇ ਅੱਜ ਤੱਕ? ਤੇਰੇ ਭੁੱਲ ਗਏ ਹੁਣ ਤੇ ਇਹ ਮੈਂ ਇਹ ਕਹਿ ਰਿਹਾ ਹਾਂ।
ਨਹੀਂ ਨਹੀਂ, ਉਹ ਕਹਿੰਦੇ ਵੀ ਉਹ ਕਹਿੰਦੇ ਭਕਾਈ ਬਹੁਤੀ ਕੀਤੀ ਆ।
ਭਕਾਈ ਨਹੀਂ, ਗੱਲ ਬੰਦੇ ਦੀ ਉਹ ਕਰੋ। ਠੀਕ ਹੈ, ਠੀਕ ਹੈ।
ਨਹੀਂ ਨਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਰੇ। ਹਾਂਜੀ ਹਾਂਜੀ, ਕੁਐਸਚਨ ਵਿੱਚ ਹੀ ਰਹਿ ਗਿਆ ਕੁਛ।
ਗੱਲ ਮੈਂ Payment ਦੀ ਨਹੀਂ ਕੀਤੀ, ਗੱਲ ਮੈਂ ਬੰਦੇ ਦੇ ਕਿਰਦਾਰ ਦੀ ਕੀਤੀ ਹੈ, ਕਰੈਕਟਰ ਦੀ ਕੀਤੀ। ਨਾ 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 ਨਾ, ਸਵਾਲ ਗਲਤ ਹੈ ਤੇਰੇ, ਭੁੱਲ ਗਏ ਹੁਣ ਤੇ ਇਹ ਮੈਂ ਇਹ ਕਹਿ ਰਿਹਾ ਹਾਂ।
ਨਹੀਂ ਨਹੀਂ, ਉਹ ਕਹਿੰਦੇ ਵੀ ਉਹ ਕਹਿੰਦੇ ਭਕਾਈ ਬਹੁਤੀ ਕੀਤੀ ਆ। ਮੇਰੇ ਮੈਂ ਹਰੇਕ ਚੀਜ਼ ਲੱਭਦਾ ਨਹੀਂ। ਮੇਰਾ ਵੀਰੇ ਆਲਮੋਸਟ ਆਲਮੋਸਟ ਕੈਰੈਕਟਰ ਵਾਈਜ਼ ਨਾ, ਜਿਵੇਂ ਮੈਂ ਟਰਾਈ ਕਰਦਾ, ਜਿਵੇਂ ਮੈਨੂੰ ਪਿਆਰ ਵੀ ਦਿੱਤਾ ਜਾਂਦਾ ਹੈ ਇਸੇ ਚੀਜ਼ ਕਰਕੇ ਕਿ ਮੈਨੂੰ ਮਤਲਬ ਐ ਲੱਗਦਾ ਵੀ ਮੈਂ ਐਕਟਿੰਗ ਨਹੀਂ ਕਰਦਾ ਕਾਈਂਡ ਆਫ। ਤੇ ਉਹੀ ਨਿੱਕਾ ਜੈਲਦਾਰ, ਸ਼ਿਵਾ ਜਾਂ ਸ਼ਿਵਜੋਤ ਲਾ ਲਓ, ਸਾਰੀਆਂ ਫਿਲਮਾਂ ਦੇ ਕਰੈਕਟਰਸ ਆਲਮੋਸਟ ਆਲਮੋਸਟ ਮੈਨੂੰ ਮੈਨੂੰ ਆਪਣੇ ਵਰਗੇ ਲੱਗਦੇ ਨੇ, ਕਿਉਂਕਿ ਜਿਹੋ ਜਿਹਾ ਮੈਂ ਨੇਚਰ ਦੇ ਵਿੱਚ ਹੈਗਾ, ਮੈਨੂੰ ਉਹ ਕੋਈ ਨਾ ਕੋਈ ਤਾਂ ਚੀਜ਼ ਬਾਹਰ ਆ ਹੀ ਜਾਂਦੀ ਹੈ। ਹੁਣ ਇਹ ਨਾ ਕਿ ਮੈਂ ਆਪਦੀ ਰੀਅਲ ਲਾਈਫ 'ਚ ਵੀ ਕੁੜੀਆਂ ਲੱਭਦਾ ਫਿਰਦਾ, ਇਹੋ ਜਿਹਾ ਕੋਈ ਨਹੀਂ। ਮੈਂ ਵਿਆਹਿਆ ਵਰਿਆ ਹੁਣ, ਕੋਈ ਮਸਲਾ ਨਹੀਂ ਐਡਾ। ਸੋ
ਐਮੀ ਐਮੀ ਵੀਰੇ,
ਨਹੀਂ, ਬਹੁਤ ਕਿਰਪਾ ਅਕਾਲ ਪੁਰਖ ਦੀ, ਬਹੁਤ ਅਕਾਲ।
ਤੁਸੀਂ ਹਮੇਸ਼ਾ ਕਹਿੰਦੇ ਹੋ ਚੱਕਰੇ ਕੋਈ ਨਹੀਂ, ਪਰ ਇਹ ਛੱਡਣਾ ਚਾਹੁੰਦਾ। ਅਸੀਂ ਕਹਿੰਦੇ ਚੀਜ਼ ਨਾ ਛੱਡੋ, ਚੱਕਰੇ ਕੋਈ ਨਹੀਂ ਕਰਕੇ ਤੁਸੀਂ।
ਨਹੀਂ ਨਹੀਂ, ਉਹ ਕਈ ਵਾਰੀ ਮਤਲਬ ਇਹ ਮੈਂ ਮੈਂ ਆਪਦੇ ਲਈ ਤਾਂ ਛੱਡੂੰਗਾ, ਆਪਦੇ ਲਈ ਤਾਂ ਦੱਬੀ ਜਾਊਂਗਾ ਮੈਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਮੈਨੂੰ ਇਹ ਹੁੰਦਾ ਵੀ ਮੇਰੇ ਕੋਈ ਚੱਕਰ ਨਹੀਂ ਕਹਿਣ ਨਾਲ ਕਦੇ ਕਿਸੇ ਦਾ ਫਾਈਨੈਂਸ਼ੀਅਲੀ ਲਾਸ ਨਾ ਹੋਵੇ, ਕਦੇ ਕਿਸੇ ਦਾ ਨੁਕਸਾਨ ਨਾ ਹੋਵੇ। ਉੱਥੇ ਆਪਾਂ ਨੂੰ ਐ ਵੀ ਜਿਹੜੀ ਚੀਜ਼ ਐਂ ਕਹਿ ਕੇ ਵੀ ਕੋਈ ਚੱਕਰ ਨਹੀਂ ਸਾਂਭ ਲਾਂਗੇ, ਜੇ ਉਹਦੇ ਤੇ ਥੋੜਾ ਜਿਹਾ ਬੈਟਰ ਵਰਕ ਹੋ ਜੇ, ਕੰਮ ਹੋ ਜੇ, ਮੈਨੂੰ ਲੱਗਦਾ ਉਹ ਬੈਟਰ ਹੋ ਸਕਦੀ ਹੈ ਚੀਜ਼। ਮੈਨੂੰ ਇਹ ਲੱਗਦਾ ਵੀ ਕਿਸੇ ਦਾ ਨੁਕਸਾਨ ਨਾ ਹੋਵੇ। ਜੀ ਸਰ।
ਐਮੀ ਵੀਰੇ, ਮੈਨੂੰ ਇਹ ਲੱਗ ਰਿਹਾ ਵੀ ਜਿਵੇਂ ਯੋਗਰਾਜ ਜੀ ਨੇ ਕਿਹਾ ਵੀ ਪੇਮੈਂਟ ਮੇਰੀ ਆ ਗਈ, ਜਿੰਨੀ ਭਕਾਈ ਇਹ ਫਿਲਮ 'ਚ ਕਰਾਈ ਹੈ, ਇਹਨਾਂ ਦੀ ਕਿਸੇ ਹੋਰ ਨੇ ਭਕਾਈ ਕਰਾਈ ਨਹੀਂ।
ਮੈਂ ਕਹਿੰਦਾ
ਗੱਲ ਮੈਂ Payment ਦੀ ਨਹੀਂ ਕੀਤੀ, ਗੱਲ ਮੈਂ ਬੰਦੇ ਦੇ ਕਿਰਦਾਰ ਦੀ ਕੀਤੀ ਹੈ, ਕਰੈਕਟਰ ਦੀ ਕੀਤੀ। ਨਾ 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 ਨਾ, ਸਵਾਲ ਗਲਤ ਹੈ। Payment ਤੇਰੇ ਪੈਸੇ ਕਿਸੇ ਨੇ ਮਾਰੇ ਦਿੱਤੇ ਅਜੇ ਤੱਕ? ਤੇਰੇ ਭੁੱਲ ਗਏ ਹੁਣ ਤੇ ਇਹ ਮੈਂ ਇਹ ਕਹਿ ਰਿਹਾ ਹਾਂ।
ਨਹੀਂ ਨਹੀਂ, ਉਹ ਕਹਿੰਦੇ ਵੀ ਉਹ ਕਹਿੰਦੇ ਭਕਾਈ ਬਹੁਤੀ ਕੀਤੀ ਆ।
ਉਹ ਆ, ਪਕਾਈ ਨਹੀਂ, ਗੱਲ ਬੰਦੇ ਦੀ ਉਹ ਕਰੋ। ਠੀਕ ਹੈ, ਠੀਕ ਹੈ, ਆਉਣ ਦਿਓ।
ਨਹੀਂ ਨਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਰੇ। ਹਾਂਜੀ ਹਾਂਜੀ, ਕੁਐਸਚਨ ਵਿੱਚ ਹੀ ਰਹਿ ਗਿਆ ਕੁਛ।